ਦੋਸਤੋ, ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਿਖਾਵਾਂਗੇ ਇੱਕ ਬਹੁਤ ਹੀ ਭੋਲੇ ਪੰਛੀ ਦਾ ਬੱਚਾ। ਜੀ ਹਾਂ ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਘੁੱਗੀ ਦੇ ਬੱਚੇ ਬਾਰੇ। ਇਹ ਇਸ ਟਾਈਮ ਵੇਖਣ ਨੂੰ ਤੁਹਾਨੂੰ ਘੁੱਗੀ ਲੱਗ ਰਹੀ ਹੈ, ਪਰ ਇਹ ਅਸਲ ਦੇ ਵਿੱਚ ਉਹਦਾ ਬੱਚਾ ਹੈ। ਇਹ ਪੂਰੀ ਤਰੀਕੇ ਨਾਲ ਅਜੇ ਵੱਡਾ ਨਹੀਂ ਹੋਇਆ। ਤੁਸੀਂ ਵੇਖ ਸਕਦੇ ਹੋ, ਇਸ ਟਾਈਮ ਇਹ ਆਲ੍ਹਣੇ ਦੇ ਵਿੱਚ ਬੈਠਾ ਹੈ। ਤੇ ਘੁੱਗੀਆਂ ਆਮ ਤੌਰ ਤੇ ਆਪਾਂ ਨੂੰ ਘਰਾਂ ਦੇ ਵਿੱਚ ਵੇਖਣ ਵਾਸਤੇ ਮਿਲ ਜਾਂਦੀਆਂ ਨੇ। ਤੇ ਦੋਸਤੋ, ਤੁਹਾਨੂੰ ਦੱਸ ਦਈਏ, ਇਹ ਬਹੁਤ ਹੀ ਭੋਲਾ ਪੰਛੀ ਹੁੰਦਾ ਹੈ। ਇਹ ਕਿਸੇ ਨਾਲ ਵੀ, ਇਹਨਾਂ ਨੂੰ ਕਦੇ ਵੀ ਆਪਸ ਦੇ ਵਿੱਚ ਲੜਦੇ ਝਗੜਦੇ ਨਹੀਂ ਵੇਖਿਆ ਗਿਆ, ਜਿਵੇਂ ਕਾਂ ਵਗੈਰਾ ਲੜਦੇ ਨੇ। ਤੇ ਨਾਲੇ ਇਹ ਆਪਣੇ ਲੋਕਾਂ ਨੂੰ ਕੋਈ ਵੀ ਕਿਸੇ ਤਰੀਕੇ ਦਾ ਨੁਕਸਾਨ ਕਿਸਾਨ ਭਰਾਵਾਂ ਨੂੰ ਨਹੀਂ ਪਹੁੰਚਾਉਂਦੇ। ਇਹ ਮਾੜੇ ਮੋਟੇ ਜਿਹੜੇ ਦਾਣੇ ਵਗੈਰਾ ਕੋਈ ਖਿਲਰੇ ਹੁੰਦੇ ਨੇ ਥੋੜ੍ਹੇ ਬਹੁਤ, ਉਹੀ ਚੁਗ ਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ। ਬਾਕੀ ਇਹ ਫਸਲ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ, ਸੋ ਇਹਨਾਂ ਦੀ ਰੱਖਿਆ ਕਰਿਆ ਕਰੋ। ਸੋ ਵੇਖ ਸਕਦੇ ਹੋ, ਆਪਣੇ ਘਰੇ ਛੋਟੇ ਜਿਹੇ ਫੁੱਲ ਦੇ ਉੱਤੇ ਇਹਨਾਂ ਨੇ ਆਪਣਾ ਆਲ੍ਹਣਾ ਬਣਾਇਆ ਸੀ ਤੇ ਉਹਦੇ ਵਿੱਚੋਂ ਬੱਚਾ ਨਿਕਲਿਆ। ਹੁਣ ਬੱਚਾ ਇਹ ਉੱਡਣ ਵਾਸਤੇ ਬਿਲਕੁਲ ਤਿਆਰ ਬੈਠਾ ਹੋਇਆ ਹੈ। ਠੀਕ ਹੈ, ਇਹ ਕਿਸੇ ਵੇਲੇ ਵੀ ਉੱਡ ਸਕਦਾ ਹੈ। ਸੋ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।